ਕਿੱਥੇ ਤੇ ਤਿੰਨ ਕਿੱਲੇ
ਸਤਿ ਸ਼੍ਰੀ ਅਕਾਲ ਦਰਸ਼ਕੋ, ਅੱਜ ਅਸੀਂ ਪਹੁੰਚੇ ਜੀ ਪਿੰਡ ਰਾਏਪੁਰ ਪੀਰ ਬਖਸ਼ ਦੇ ਅਹ, ਪਿੰਡ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਪਿੰਡ ਰਾਏਪੁਰ ਪੀਰ ਬਖਸ਼। ਤੇ ਆਓ ਆਪਾਂ ਇਸ ਛੱਪੜ ਦੇ ਬਾਰੇ, ਜਿਹੜੇ ਆਹ ਛੱਪੜ ਦੀਆਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਹਾਲਾਤ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ। ਇਹ ਸਰਦਾਰ ਸਾਹਿਬ ਖਲੋਤੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਬਹਾਦਰ ਸਿੰਘ ਏ। ਮੈਨੂੰ ਤਿੰਨ ਚਿੱਠੀਆਂ ਵੀ ਆਈਆਂ ਨੇ, ਚਾਰ ਮੇਰੇ ਘਰ ਪਈਆਂ ਨੇ।
ਅੱਛਾ ਜੀ। ਹੂੰ।
ਇਹਨਾਂ ਨੇ ਬੰਦਿਆਂ ਨੇ ਕੋਈ ਉੱਥੇ ਇਨਕੁਆਰੀ ਨਹੀਂ ਕੀਤੀ, ਕੁਛ ਨਹੀਂ ਕੀਤਾ।
ਕਿਹਨਾਂ ਨੇ ਕੀਤੀ ਨਹੀਂ?
ਇਹ ਸਰਕਾਰ ਨੇ ਨਹੀਂ ਕੀਤੀ, ਬ- ਇਹ ਜ- ਸਰਪੰਚ ਨੇ ਨਹੀਂ ਕਰਵਾਈ।
ਸਰਪੰਚ ਨੇ?
ਆਹੋ, ਸੈਕਟਰੀ ਨੇ ਨਹੀਂ ਕਰਵਾਈ, ਬੀਡੀਓ ਨੇ ਨਹੀਂ ਕਰਵਾਈ।
ਹੂੰ।
ਪੰਜ ਸੌ ਕਿੱਲਾ ਜ਼ਮੀਨ ਹੈ ਨਗਰ ਸਭਾ, ਜਿਹਦੇ ਤਿੰਨ ਸੌ ਕਿੱਲੇ ਨੇ ਸ਼ੋਅ ਕੀਤੀ, ਪੰਜਾਹ ਕਿੱਲੇ ਉਹ ਚ ਲੁਕੋਈ ਹੈ।
ਅੱਛਾ, ਕਿਹਨਾਂ ਨੇ ਲੁਕੋਈ ਹੈ?
ਇਹ ਪੰਚਾਇਤ ਵਾਲਿਆਂ ਨੇ। ਤਿੰਨ ਪੰਚਾਇਤਾਂ ਚੱਲੀਆਂ, ਚਾਰ ਪੰਚਾਇਤਾਂ।
ਤੁਹਾਡੇ ਪਿੰਡ ਦਾ ਸਰਪੰਚ ਕੌਣ ਹੈ?
ਇਹ ਕਿੰਦਾ।
ਕਿੰਦਾ, ਅੱਛਾ।
ਪਹਿਲਾਂ ਜੀਤ ਸਿੰਘ ਸੀ, ਫਿਰ ਗ- ਗ- ਗੁਰਮੀਤ ਸਿੰਘ ਸੀ, ਉਹ ਕੀ ਅਹ, ਲਾਟੀ।
ਅੱਛਾ। ਅੱਛਾ।
ਇਹਨਾਂ ਨੇ ਉੱਥੋਂ ਪ- ਪੁੱਟਿਆ ਛੱਪੜ ਤੇ ਉਹ ਸ- ਬਣਾਈ ਉੱਥੇ ਟੈਂਕੀ, ਬੇਕਾਰ ਥਾਂ ਕੀਤਾ ਉਹੜਾ।
ਹੂੰ। ਹੂੰ। ਹੂੰ।
ਫਿਰ ਅੱਗੇ ਚਾਰ ਕਿੱਲੇ ਪੰਜ ਕਿੱਲੇ ਪੈਲੀ ਉਹ ਬੇਕਾਰ ਕੀਤੀ ਇਹਨਾਂ ਨੇ।
ਅੱਛਾ, ਤੁਹਾਡੇ ਸਰਪੰਚ ਨੇ, ਪੰਚਾਇਤ ਨੇ?
ਪੰਚਾਇਤ ਨੇ ਬੇਕਾਰ ਕੀਤੀ ਪੈਲੀ।
ਅੱਛਾ।
ਜਾ ਕੇ ਵੇਖ ਲਓ, ਮੌਕਾ ਵੇਖਿਆ ਜਾਵੇ।
ਅੱਛਾ।
ਗਰਾਊਂਡ 'ਚ ਲੱਗੀ ਟੈਂਕੀ ਜਿੱਥੇ ਆ ਲੱਗਾ ਏ, ਇੱਥੇ ਜਾ ਕੇ ਵੇਖ ਲਓ, ਉਦਾਂ ਹੀ ਬਰਬਾਦ ਹੋ ਗਿਆ ਉਹ, ਸਾਰਾ ਪੈਸਾ ਪਿੰਡ ਦਾ ਬਰਬਾਦ ਹੋਇਆ।
ਹੂੰ। ਅੱਛਾ।
ਇਹ ਗਦਰ ਮੱਚਿਆ ਜੀ ਇੱਥੇ, ਘੇਰੀਆਂ ਪਾਉਂਦੇ ਨੇ ਪੈਸਿਆਂ ਦੀਆਂ, ਵੰਡ ਲੈਂਦੇ ਨੇ, ਗ੍ਰਾਂਟ ਆਉਂਦੀ ਤੇ ਵੰਡ ਲੈਂਦੇ ਨੇ।
ਮਤਲਬ ਇਹ ਜਿਹੜੇ ਛੱਪੜ ਦੇ ਪੈਸੇ ਆਏ ਆ ਆਪਾਂ ਨੂੰ?
ਪੈਸੇ ਆਏ ਇੱਥੇ, ਇਹਨਾਂ ਵੰਡ ਕੇ ਖਾਦੇ ਨੇ, ਥੋੜੇ ਜਿਹੇ ਲਾਤੇ ਨੇ, ਥੋੜੇ ਜਿਹੇ ਲੋਕਾਂ ਨੂੰ ਥਾਂ ਲਾ ਕੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਲੈ ਕੇ ਥਾਂ ਲਾਤੇ ਨੇ।
ਕਿਹਨਾਂ ਨੇ?
ਪੰਚਾਇਤ ਨੇ।
ਇਹ ਸਰਪੰਚ ਨੇ ਹੀ?
ਹਾਂ, ਸਰਪੰਚ ਨੇ, ਮੈਂਬਰਾਂ ਨੇ।
ਮੈਂ ਉਹਨਾਂ ਨੇ ਪੈਸੇ ਖਾ ਲਏ ਆ ਤੁਹਾਨੂੰ ਲੱਗਦਾ।
ਆਹ ਵੋਟਾਂ ਮੈਨੂੰ ਪਾ ਦਿਓ ਸਰਪੰਚ ਤੇ ਤੁਸੀਂ ਵਲ ਲਓ, ਜੇ ਨਹੀਂ ਵਲਿਆ ਗਿਆ ਤੇ ਆਣ ਕੇ ਵੇਖ ਲਓ।
ਹੂੰ।
ਅੱਠ ਕਿੱਲੇ ਛੇ ਕਿੱਲੇ ਕਬਰਾਂ ਨੇ।
ਤੁਸੀਂ ਦੋਸ਼ੀ ਸਰਪੰਚ ਨੂੰ ਮੰਨਦੇ ਹੋ?
ਸਰਪੰਚ ਨੂੰ, ਸਾਰੀ ਪੰਚਾਇਤ ਨੂੰ, ਤਿੰਨ ਪੰਚਾਇਤਾਂ ਨੂੰ ਦੋਸ਼ੀ ਮੰਨਣਾ ਮੈਂ। ਤਿੰਨ।
ਅੱਛਾ, ਕੀ ਕੀ ਨਾਂ ਉਹਨਾਂ ਪੰਚਾਇਤ ਮੈਂਬਰਾਂ ਦੇ, ਕੀ ਕੀ ਨਾਂ ਨੇ ਪਤਾ ਕੁਛ?
ਬਲਵੀਰ ਸਿੰਘ ਸਰਪੰਚ,
ਅੱਛਾ।
ਜੀਤ ਸਿੰਘ ਸਰਪੰਚ, ਕਿੰਦਾ ਸਰਪੰਚ ਦੇ ਇਹ ਹੁੰਦੇ ਆ ਸਰ, ਤਿੰਨਾਂ ਸਰਕਾਰ ਦੇ ਰਲ ਕੇ ਵੋਟਾਂ ਬਣਾ ਲੈਂਦੇ ਨੇ, ਮੁੜ ਕੇ ਪਾਰਟੀ ਮੁੜ ਕੇ ਰਲ ਜਾਂਦੇ ਨੇ, ਇੱਥੇ ਪਾ ਲੈਂਦੇ, ਤੂੰ ਲੈ ਲਈ ਚੁੱਪ ਕਰਿਆ ਰਹਿ, ਤੂੰ ਲੈ ਲਈ ਚੁੱਪ ਕਰਿਆ ਰਹਿ।
ਹਾਂ। ਹੂੰ। ਹੂੰ। ਮਤਲਬ ਮਤਲਬ ਜਿਹੜੇ ਇਹ ਪੈਸੇ ਆਏ ਸੀ ਛੱਪੜ ਵਾਸਤੇ, ਇਹਨਾਂ ਨੇ ਪੈਸੇ ਖਾ ਲਏ ਆ।
ਹਾਂਜੀ, ਤਿੰਨ ਵਾਰੀ ਪੈਲੀ ਲਈ ਠੇਕੇ ਤੇ, ਮੈਨੂੰ ਰਸੀਦ ਨਹੀਂ ਦਿੱਤੀ ਇਹਨਾਂ ਨੇ ਤਿੰਨ ਲੱਖ ਸੱਠ ਹਜ਼ਾਰ ਦੀ।
ਅੱਛਾ।
ਉਹ ਪੈਲੀ ਸੱਤ ਲੱਖ ਸੱਤ ਹਜ਼ਾਰ ਤੇ ਹੁੰਦੀ ਸੀ, ਮੈਂ ਉਹਦਾ ਤਿੰਨ ਲੱਖ ਸੱਠ ਹਜ਼ਾਰ ਠੇਕਾ ਦਿੱਤਾ, ਇਹਨਾਂ ਨੇ ਰਸੀਦ ਨਹੀਂ ਕੱਟ ਕੇ ਦਿੱਤੀ।
ਹੂੰ।
ਅੱਠਾਂ ਪਲਾਟ ਤੇ ਰਸੀਦ ਨਹੀਂ ਕੱਟ ਕੇ ਦਿੱਤੀ। ਮੈਂ ਸ਼ਿਕਾਇਤ ਕੀਤੀ, ਉਹ ਵੀ ਕਿਸੇ ਨੇ ਪਤਾ ਨਹੀਂ ਕੀਤਾ।
ਪਰ ਹੁਣ ਇਹ ਛੱਪੜ ਦਾ ਕੀ ਬਣੂਗਾ, ਮੈਨੂੰ ਇਹ ਦੱਸੋ।
ਛ- ਛੱਪੜ ਦਾ ਮੈਨੂੰ ਵਿਹਲਾ ਕਰਾਇਆ ਜਾਵੇ, ਵਿਹਲਾ ਕਰਾਇਆ ਜਾਵੇ ਤਾਂ ਗੱਲ ਬਣਦੀ ਏ, ਨਹੀਂ ਤੇ ਅਸੀਂ ਵੀ ਇੱਥੇ ਮਿੱਟੀ ਪਾ ਦਿਆਂਗੇ ਕਨਾਲ ਡੇਢ ਵਿੱਚ।
ਲੋਕੀ ਤੰਗ ਪਰੇਸ਼ਾਨ ਆ। ਹੂੰ। ਹੂੰ, ਜਿਹੜਾ ਜਿੱਦਾਂ ਛੱਪੜ ਘੇਰਿਆ ਹੋਇਆ ਪੰਚਾਇਤ ਨੇ, ਹਨਾ?
ਹਾਂ, ਅੱਜ ਪੰਚਾਇਤ ਨੇ ਅਸੀਂ ਪਾ ਦਿਆਂਗੇ। ਸਾਡਾ ਇੱਥੇ ਨ- ਨਜਾਇਜ਼ ਕਬਜ਼ੇ ਦਾ ਕਾਗਜ਼ ਸੀ, ਸਾਨੂੰ ਹਟਾਤੇ, ਲੋਕਾਂ ਨੂੰ ਬੁਲਾਤੇ।
ਪਰ ਪਰ ਲੋਕਾਂ ਦੀ ਲੋਕਾਂ ਦੀਆਂ ਕੁਝ ਸ਼ਿਕਾਇਤਾਂ ਨੇ ਸਰਪੰਚ ਬਾਰੇ, ਉਹ ਕਹਿੰਦੇ ਜੀ ਕੋਈ ਧਿਆਨ ਨਹੀਂ ਦੇ ਰਿਹਾ। ਆ ਪਿੰਡ ਰਾਏਪੁਰ ਪੀਰ ਬਖਸ਼ ਤੋਂ ਭੁਲੱਥ ਰੋਡ, ਇਹਦਾ ਵੀ ਬੇੜਾ ਗਰਕ ਹੋਇਆ ਪਿਆ ਕਹਿੰਦੇ।
ਮੈਂ ਕਿਹਾ ਜੀ ਜਾ ਕੇ ਵੇਖੋ ਤੁਸੀਂ ਉਹ ਸੀਵਰੇਜ ਤੱਕ, ਸੀਵਰੇਜ ਤੱਕ ਜਾ ਕੇ ਵੇਖੋ, ਮਸੀਤਾਂ ਤੋਂ ਲੈ ਕੇ ਮੋੜ ਜਿਹੜਾ ਮੁੜਦਾ ਹੈ, ਜਾ ਕੇ ਵੇਖੋ ਬਰਬਾਦ ਕਿੰਨੀ ਪੈਲੀ ਕੀਤੀ ਇਹਨਾਂ ਨੇ।
ਹੂੰ।
ਕਈ ਪੈਲੀ ਦਾ ਠੇਕਾ ਲੈਂਦੇ ਸੀ।
ਮਤਲਬ ਇਹ ਪੰਚਾਇਤ ਹੀ ਕਰਾ ਰਹੀ ਸਭ ਕੁਝ?
ਪੰਚਾਇਤ ਹੀ ਕਰਾ ਰਹੀ ਸਭ ਕੁਝ, ਜੇ ਸੈਕਟਰੀ ਕਰਾ ਰਿਹਾ, ਵੀਡੀਓ ਕਰਾ ਰਿਹਾ।
ਵੀਡੀਓ ਪੀਓ।
ਹਾਂ, ਡੀਡੀਪੀਓ ਦੀ ਵੀਡੀਓ ਕਰਾ ਰਿਹਾ, ਡੀਡੀਪੀਓ ਨੂੰ ਫਿਰ ਆਖੇ ਲੱਗਣਾ ਪੈਂਦਾ, ਉਹ ਆਉਂਦਾ ਨਹੀਂ ਉਹ।
ਠੀਕ।
ਉਹ ਵੱਡਾ ਅਫਸਰ ਏ।
ਪਰ ਪਿੰਡ ਵਾਲਿਆਂ ਨੇ ਕੋਈ ਆਵਾਜ਼ ਨਹੀਂ ਚੱਕੀ?
ਪਿੰਡ ਵਾਲਾ ਪਿੰਡ ਵਾਲੇ ਢੇਰੀਆਂ ਪਾ ਲੈਂਦੇ, ਵੰਡ ਲੈਂਦੇ ਨੇ।
ਮਤਲਬ ਉਹ ਉਹ ਵੀ ਵਿੱਚੇ ਪੈਸੇ ਖਾ ਲੈਂਦੇ ਆ।
ਆ ਆ ਖਾ ਲੈਂਦੇ, ਤੂੰ ਪਾਰਟੀ ਨਾ ਕਰ ਤੇ ਤੂੰ ਆ ਲੈ ਫੜ ਹਿੱਸਾ ਤੇ ਖਾ ਤੂੰ ਵੀ, ਤੂੰ ਵੀ ਮੌਜਾਂ ਡਾ।
ਹੂੰ। ਉਹ ਆਪਣੀ ਹਿੱਸੇਦਾਰੀ ਦੇ ਦਿੰਦੇ।
ਆਹੋ, ਇੱਥੇ ਅੰਨ੍ਹਾ ਤੇ ਬੋਲਾ ਵਸਦਾ ਏ, ਨਾ ਕੋਈ ਪੁੱਛਦਾ ਤੇ ਨਾ ਕੋਈ ਦੱਸਦਾ ਏ। ਗਰੀਬਾਂ ਨੂੰ ਥਾਣਿਆਂ ਵਿੱਚ ਧੱਸਦਾ ਏ, ਕਹਿੰਦਾ ਮੰਗ ਮਾਫੀ ਸਾਲਿਆ, ਤੇਰਾ ਕਿਹੜਾ ਪੁਰਜਾ ਘਸਦਾ ਏ? ਜੇ ਤੂੰ ਮਾਫੀ ਨਹੀਂ ਮੰਗਦਾ, ਸਾਡਾ ਲੈਦਰ ਘਸਦਾ ਏ।
ਹੂੰ। ਅੱਛਾ ਅੱਛਾ।
ਜਿਹੜਾ ਚੌਧਰੀ ਬਣ ਜਾਂਦਾ, ਕਹਿੰਦਾ ਰਾਏਪੁਰ ਸਾਰਾ ਹੀ ਫੁੱਦੂ ਵਸਦਾ ਏ। ਫਿਰ ਮੈਂਬਰ ਕਹਿੰਦੇ ਜਿਹੜਾ ਬਣਦਾ ਉਹੀ ਧੱਸਦਾ ਹੈ, ਕੰਮ ਨਹੀਂ ਰਹਿ ਗਿਆ ਸਾਡੇ ਵੱਸ ਦਾ ਏ।
ਵਸਦਾ ਤੇ ਬਾਹਾਂ ਖੜੀਆਂ ਕਰਾ ਦਿੰਦੇ ਫਿਰ ਹੈਂ।
ਬਾਹਾਂ ਖੜੀਆਂ ਕਰਾ ਦਿੰਦੇ ਨੇ।
ਹੂੰ। ਤੇ ਗਾਂਹ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦਾ ਸਰਪੰਚ ਚਾਹੁੰਦੇ ਪਿੰਡ ਦੇ ਵਿੱਚ?
ਹੈ ਜੀ। ਪਿੰਡ ਦੇ ਸਰਪੰਚ ਉਹ ਚਾਹੁੰਦੇ ਆ ਜਿਹੜਾ ਪਿੰਡ ਦੀ ਜਾਇਦਾਦ ਨੂੰ ਕਾਬੂ ਕਰੇ।
ਹੂੰ।
ਮੈਂ ਫਰਦ ਦੇਣਾ ਵਾ ਇਸ ਪਿੰਡ ਦੀ, ਲਿਆਂਦੀ ਏ ਕਢਾ ਕੇ, ਉਹ ਚ ਬੋਲੀ ਵੀ ਕਰਾਈ ਪੈਲੀ ਦੀ, ਆਰਡਰ ਲਵਾਏ ਸਾਰੇ ਹੀ, ਇਹਨਾਂ ਬੋਲੀ ਨਹੀਂ ਹੋਣ ਦਿੱਤੀ, ਉਹਨਾਂ ਨੂੰ ਸਟੇ ਲੈ ਦਿੱਤੇ ਨੇ। ਮੇਰੇ ਕੋਲ ਪਿਆ ਸਭ ਕੁਝ, ਕਾਗਜ਼ ਸਭ ਕੁਝ ਪਿਆ।
ਚਲੋ ਹੁਣ ਫਿਰ ਇਹ, ਅ, ਜਿਹੜਾ ਵਿਕਾਸ ਦਾ ਕੰਮ ਇੱਦਾਂ ਹੀ ਅੜਿਆ ਰਹੂਗਾ, ਜਿਹੜਾ ਬੇੜਾ ਗਰਕ ਇੱਦਾਂ ਹੀ ਰਹੇਗਾ
ਵਿਕਾਸ ਦਾ ਕੰਮ ਇਹ ਇਹ ਪੈਸਾ ਨਿਕਲਿਆ ਜਾਵੇ, ਪੁੱਛਿਆ ਜਾਵੇ ਪੈਸਾ ਕਿੱਥੇ ਗਿਆ ਹੈ, ਕਿੰਨੇ ਖਾਧਾ, ਕਿੰਨੇ ਕਿੰਨੇ ਢੇਰੀਆਂ ਪਾਈਆਂ ਨੇ, ਕਿੰਨੇ ਕਿੰਨੇ ਇਹ ਮੌਜਾਂ ਉਡਾਈਆਂ ਨੇ।
ਸਰਪੰਚ ਨੂੰ। ਹੂੰ। ਤੇ ਇਹ ਸਰਪੰਚਾਂ ਦੇ ਕੰਮ ਸਾਰੇ ਹਨਾ?
ਸਰਪੰਚਾਂ ਦੇ ਕੰਮ ਜੀ, ਮੈਂਬਰਾਂ ਦੇ ਕੰਮ ਵਿੱਚ ਦੂਜੀ ਪਾਰਟੀ ਦਾ ਜਿਹੜਾ ਮੈਂਬਰ, ਜਿਹੜਾ ਓਪਨ ਮੈਂਬਰ ਸੀ ਨਾ, ਉਹ ਵੀ ਕਹਿੰਦਾ ਮੈਨੂੰ ਹਿੱਸਾ ਮਿਲ ਗਿਆ ਹੈ ਤੇ ਮੈਨੂੰ ਕੀ ਲੋੜ ਹੈ ਰੌਲਾ ਪਾਉਣ ਦੀ?
ਹੂੰ। ਅੱਛਾ, ਹਿੱਸਾ ਮਿਲ ਗਿਆ। ਉਹਨੇ ਉਹਨਾਂ ਨੇ ਤੁਹਾਨੂੰ ਕਿਹਾ ਸੀ ਕਿ ਜਾਂ ਕਿਸੇ ਨੂੰ ਕਿ ਜਿੱਦਾਂ ਕਿਸੇ ਦੀ ਕੰਨੀ ਸੁਣਿਆ ਤੁਸੀਂ?
ਉਹਨਾਂ ਆਪ ਹੀ ਇਕੱਠੇ ਹੋ ਗਏ, ਸਾਨੂੰ ਡਰਾ ਤੇ ਦਬਕਾ ਮਾਰ ਕੇ, ਉਹ ਮਾਰਾਂਗੇ ਛਿੱਤਰ, ਇਹ ਪੈਲੀ ਸਾਡੀ ਏ, ਇਹ ਸਾਡਾ ਸਭ ਕੁਝ ਏ, ਤੇਰਾ ਕੀ ਇੱਥੇ?
ਅੱਛਾ ਅੱਛਾ ਅੱਛਾ।
ਮੈਂ ਮੈਂ ਮਾਲਕ ਹਾਂ, ਮੇਰੀ ਮਾਲਕੀ ਨਹੀਂ।
ਮਤਲਬ ਤੁਹਾਡੀ ਪੰਚਾਇਤ ਹੀ ਪਿੰਡ ਦੇ ਪੈਸੇ ਖਾਈ ਜਾਂਦੀ ਆ,
ਪਿੰਡ ਦੇ ਪੰਚਾਇਤ ਦੇ ਨਾਲ ਘੜਮ ਚੌਧਰੀ ਨੇ, ਚੰਮ ਚੌਧਰੀ ਨੇ, ਉਹ ਨਾਲ ਰਲੇ ਨੇ, ਰਲੇ ਨੇ।
ਸਾਰੇ ਰਲੇ।
ਪਾਰਟੀ ਉਹਨੇ ਦਿਨ ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ ਉਹਨੇ ਦਿਨ ਪਾਰਟੀ, ਜਦੋਂ ਵੋਟਾਂ ਪੈ ਗਈਆਂ ਉਦੋਂ ਫਿਰ ਵਿੱਚ ਸਾਰੇ ਪਾਰਟੀ।
ਹੂੰ ਹੂੰ। ਮੈਂ ਹਮ ਆਪਕੇ ਹੈ ਕੌਣ ਫਿਰ ਹਨਾ?
ਹਾਂਜੀ ਹਾਂਜੀ, ਇਹ ਗੱਲ ਇੱਥੇ ਚੱਲਦੀ ਹੈ।
ਠੀਕ ਠੀਕ ਹੈ, ਠੀਕ। ਹੂੰ। ਫਿਰ ਪਿੰਡ ਹੋਣਾ ਨਾ ਤੇ ਪਿੰਡ ਵਾਲਿਆਂ ਦਾ ਫਿਰ ਕਿੱਦਾਂ ਮਸਲਾ ਹੱਲ ਹੋਊਗਾ ਜੇ ਇੱਦਾਂ ਹੀ ਪੈਸੇ ਖਾਂਦੇ ਹੀ ਆ?
ਪਿੰਡ ਵਾਲਾ ਮਸਲਾ, ਪਿੰਡ ਵਾਲੇ ਉਹ ਨਾਲ ਸਾਰੇ ਰਲ ਕੇ ਖਾਂਦੇ ਨੇ ਜੀ।
ਜੇ ਪਿੰਡ ਦਾ ਸਰਪੰਚ ਹੀ ਪੈਸੇ ਖਾਈ ਗਿਆ ਤੇ ਫਿਰ ਕਿੱਦਾਂ ਮਸਲਾ ਹੱਲ ਹੋਏਗਾ? ਨਹੀਂ, ਉਹ ਤੇ ਰਲ ਕੇ ਖਾਂਦੇ, ਫਿਰ ਕਿੱਦਾਂ ਪਿੰਡ ਵਾਲੇ ਕਿੱਥੇ ਜਾਣ ਫਿਰ?
ਪਿੰਡ ਵਾਲੇ ਇੱਕ ਸ਼ਿਕਾਇਤ ਕਰਨ ਤਾਂ ਫਸਦੇ ਨੇ, ਫਿਰ ਆਪ ਇਹ ਰਿਸ਼ਤੇਦਾਰ ਯਾਰ ਫਸਦੇ ਨੇ। ਫਿਰ ਉਹ ਕਹਿੰਦੇ ਨੇ ਯਾਰ ਸਾਡਾ ਰਿਸ਼ਤੇਦਾਰ, ਸਾਡਾ ਯਾਰ ਏ।
ਤੇ ਫਿਰ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ?
ਆ ਇੱਥੇ ਲਬਾਣਿਆਂ ਦਾ ਪਿੰਡ ਏ, ਇੱਥੇ ਜੱਟ ਜਾਤ ਕੋਈ ਨਹੀਂ ਕੋਈ ਵੀ, ਜੱਟ ਜਾਤ ਕੋਈ ਨਹੀਂ ਕੋਈ ਵੀ, ਲਬਾਣੇ ਨੇ।
ਇ- ਇੱਧਰ ਆ ਜਾਓ, ਇੱਧਰ ਆ ਜਾਓ। ਲਬਾਣਾ ਸਿੰਘ ਹੀ ਸਾਰੇ।
ਹਾਂਜੀ, ਉਂਗਲ ਤੇ ਘੁਮਾਣੇ ਨੇ, ਗਲਾਸੀ 'ਚ ਵਿਕ ਜਾਣੇ ਨੇ।
ਅੱਛਾ,
ਉਂਗਲ ਨਾਲ ਘੁੰਮ ਜਾਂਦੇ ਨੇ, ਗਲਾਸੀ 'ਚ ਵਿਕ ਜਾਂਦੇ ਨੇ।
ਚੱਲ ਦੱਸ ਹੁਣ ਮੈਂ ਦੱਸ, ਮੈਨੂੰ ਪੁੱਛ, ਤੂੰ ਕੀ ਪੁੱਛਣਾ?
ਠੀਕ ਜੀ। ਹਾਂਜੀ ਭਾਜੀ, ਆ ਜਿਹੜੇ ਦੋਸ਼ ਲੱਗ ਰਹੇ ਨੇ ਪੰਚਾਇਤ ਸਰਪੰਚ ਤੇ ਤੇ ਸਹੀ ਨੇ, ਤੁਹਾਨੂੰ ਕੀ ਲੱਗਦਾ?
ਇਹ ਪਿੰਡ 'ਚ ਕੀ ਹੋ ਰਿਹਾ ਹੈ? ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈਂਦੇ ਨੇ। ਮੇਰੇ ਕੋਲ ਫਰਦਾਂ ਪਈਆਂ ਨੇ ਯਾਰ,
ਇਹ ਇਹ ਇਹਨੇ ਠ-
ਦੋ ਮਿੰਟ, ਦੋ ਮਿੰਟ, ਦੋ
ਮੇਰੇ ਕੋਲ ਫਰਦਾਂ ਪਈਆਂ ਨੇ,
ਕੀ ਦੋ ਕੀ ਦੋ ਲਾਏ ਨੇ?
ਮਿੰਟ, ਦੋ ਮਿੰਟ ਦੋ।
ਫਰਦਾਂ ਪਾਈਆਂ।
ਇਹ ਕਹਿੰਦੇ ਜੀ ਪਿੰਡ ਦੀ ਪੰਚਾਇਤ ਨੇ ਪੈਸੇ ਖਾਦੇ ਸਾਰੇ, ਇਹ ਜਿਹੜੇ ਛੱਪੜ ਵਾਸਤੇ ਆਏ ਸੀ।
ਤੇ ਪ- ਇਹ ਜਿਹੜਾ ਜਿਹੜਾ ਹੁਣ ਸਰਪੰਚ ਬਣਿਆ ਕਿ ਨਹੀਂ, ਕਿਆ ਗੱਲ ਸੁਣ ਲਾ, ਜਿਹੜਾ ਹੁਣ ਸਰਪੰਚ ਬਣਿਆ ਸੀ, ਇਹਨੇ ਪੰਜ ਸਾਲ ਦੋ ਕਰੋੜ ਰੁਪਏ, ਚਾਲੀ ਲੱਖ ਰੁਪਏ ਹਰ ਸਾਲ ਆਉਂਦਾ, ਦੋ ਕਰੋੜ ਰੁਪਏ ਪੰਜ ਸਾਲਾਂ ਖਾ ਲਿਆ, ਕਿਸੇ ਪਾਸੇ ਨੀ ਲਾਇਆ।
ਹੂੰ। ਇਹ ਪਿੰਡ ਦਾ ਸਰਪੰਚ ਜਿਹੜਾ ਮੌਜੂਦਾ ਹੈ, ਕਿੰਦਾ ਜਿਹਦਾ ਨਾਂ ਕਹਿੰਦੇ ਪਏ।
ਤੇ ਮੌਜੂਦਾ ਸਰਪੰਚ ਹੈ। ਕਿੰਦਾ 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 ਕੁਲਵਿੰਦਰ ਕਿੰਦਾ।
ਤਿੰਨ ਕਰੋੜ ਲਾਟੀਆਂ ਦੇ ਵਾਰੇ ਦਾ ਹੈ, ਚਾਰ ਕਰੋੜ ਜੀਤੇ ਦੇ ਵਾਰੇ ਦਾ ਹੈ। ਇਹਦਾ ਹੁਣ ਹਿਸਾਬ ਕਿਤਾਬ ਹੋਣਾ ਅੱਜ ਤੱਕ।
ਇਹਨੇ ਜਿਹੜੇ ਸਰਪੰਚ ਬਣੇ ਸਾਰੇ ਖਾ ਨਾਲ ਹੀ ਆ, ਖਾਂਦੇ ਖਾਂਦੇ ਬਣਾਵਾ ਕੋਈ ਨਹੀਂ।
ਇਹ ਖਾ ਗਏ ਨੇ, ਖਾ ਗਏ ਇੰਨਾ ਕਰੋੜ ਰੁਪਈਆ, ਸੱਤ ਕਰੋੜ ਰੁਪਈਆ ਅੱਗੇ ਖਾਧਾ ਗਿਆ।
ਬਸ ਆ ਆ ਛੱਪੜ ਦੇ ਅਠਾਈ ਲੱਖ ਰੁਪਏ ਲਾਤਾ, ਆ ਛੱਪੜ ਦਾ ਹਰ ਵੇਲੇ ਕੀ ਆ ਬਸ।
ਤੁਸੀਂ ਇੱਥੇ ਪੁੱਛੋ ਕਿਸੇ ਨੂੰ, ਕੋਈ ਅਫਸਰ ਲਿਆਓ, ਕੋਈ ਆਣ ਕੇ ਮੌਕਾ ਵੇਖੋ।
ਆ ਵੇ ਆਪਾਂ ਵੇਲਾ ਇੰਨਾ ਚਾਲੀ ਲੱਖ ਰੁਪਇਆ ਮਹੀਨੇ ਸਾਲ ਦੀ ਆਮਦਨ ਹੈ, ਕਿਤੇ ਕੀ ਬਣਨ ਬਣਾਉਂਦੇ ਇੱਥੇ ਕੋਈ ਬਣਾਉਂਦਾ?
ਮੌਕਾ ਵੇਖੋ ਤੇ ਬੰਦੇ ਇਕੱਠੇ ਕਰੋ।
ਤੇ ਮੰਦਰੀ ਗ੍ਰਾਂਟਾਂ ਨੂੰ ਪਹਿਲਾਂ ਵੀ ਨਰਕ ਇਦਾਂ ਹੈਗਾ ਜਾਂ ਗ੍ਰਾਂਟਾਂ ਤੋਂ ਬਾਅਦ ਵੀ ਆ?
ਏਦਾਂ ਹੀ ਸ਼ੁਰੂ ਤੋਂ ਹੀ ਪੈੜ ਤੋਂ ਹੀ ਚੱਲਦਾ ਏਦਾਂ ਹੀ ਖਾਲੀ।
ਗ੍ਰਾਂਟਾਂ ਵੰਡਦੀਆਂ ਨੇ ਤੇ ਜੀ ਤਿੰਨਾਂ ਪੰਚਾਇਤਾਂ ਤੋਂ ਇਹ ਗੰਦ ਪਿਆ, ਤਿੰਨਾਂ ਪੰਚਾਇਤਾਂ ਤੋਂ।
ਤਿੰਨਾਂ ਪੰਚਾਇਤਾਂ ਦੀ ਗੰਦ ਪਿਆ।
ਆਹ ਤਿੰਨਾਂ ਪੰਚਾਇਤਾਂ ਤੋਂ ਗੰਦ ਪਿਆ। ਪਹਿਲਾਂ ਮਾੜਾ ਮੋਟਾ ਪਹਿਲਾਂ ਮਾੜਾ ਮੋਟਾ ਚੁਆਨੀ ਲਾਉਂਦੇ ਸੀ, ਰੁਪਈਏ 'ਚ ਚੁਆਨੀ ਲਾ ਦਿੰਦੇ ਸੀ, ਬਾਰਾਂ ਆਨੇ ਖਾ ਲੈਂਦੇ ਸੀ।
ਤੇ ਕਹਿਣ ਦਾ ਮਤਲਬ ਸ਼ੁਰੂ ਤੋਂ ਹੀ ਆਪਾਂ ਕਹਿ ਸਕਦੇ ਹਾਂ। ਹੂੰ
ਹੁਣ ਬਾਰਾਂ ਆਨੇ ਵੀ ਤੇ ਚੁਆਨੀ ਠਿਆਨੀ ਵੀ ਸਾਰੀ ਧੱਸ ਦਿੱਤੀ ਇਹਨਾਂ ਨੇ।
ਇਹਨਾਂ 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 ਸਰਪੰਚਾਂ ਦੇ ਖਿਲਾਫ ਪਰਚੇ ਹੋਣੇ ਚਾਹੀਦੇ,
ਫਿਰ ਇਹ ਪੰਚਾਇਤ ਨੇ ਥੋੜੇ ਵੱਧ ਖਾ ਲਏ ਫਿਰ।
ਹਾਂਜੀ,
ਇਹ ਪੰਚਾਇਤ ਨੇ ਫਿਰ ਜ਼ਿਆਦਾ ਖਾ ਲਏ ਆ,
ਪਰਚੇ ਹੋਣੇ ਚਾਹੀਦੇ ਆ।
ਲੋਕਾਂ ਦੇ ਘਰ ਖਾ ਲਏ ਨੇ, ਪੰਚਾਇਤ ਦੇ ਪੈਸੇ ਛੱਡ ਕੇ ਲੋਕਾਂ ਦੇ ਘਰ ਖਾ ਲਏ ਨੇ, ਘਾਰੇ ਨੇ ਖਾਦੇ ਨੇ।
ਲੋਕਾਂ ਦੇ ਘਰ ਖਾ ਲਏ।
ਮੈਂ ਤਾਂ ਵਿਖਾਵਾਂਗਾ ਤੁਹਾਨੂੰ ਮੈਂ।
ਅੱਛਾ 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 ਅੱਛਾ।
ਹਾਂਜੀ, ਲੋਕਾਂ ਦੇ ਘਰ ਖਾ ਲਏ, ਪੈਸੇ ਲੈ ਲਏ ਤਿੰਨ ਲੱਖ ਠੇਕੇ ਦਾ, ਉਹਨੂੰ ਰਸੀਦ ਨਾ ਦਿੱਤੀ, ਉਹ ਆਪ ਖਾ ਲਏ, ਘਰ ਖਾਧਾ ਗਿਆ।
ਹੂੰ ਹੂੰ
ਉਹਨੂੰ ਕਹਿੰਦੇ ਅੱਗੋਂ ਤੂੰ ਲੈ ਨਹੀਂ ਸਕਦਾ, ਤੂੰ ਕੀ ਲੱਗਣਾ, ਤੇਰੇ ਕੋਲ ਕੀ ਏ?
ਪਰ
ਇੰਨਾ ਬੜਾ
ਹੈਂ,
ਪਰ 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 ਪ੍ਰਸ਼ਾਸਨ ਕਿਉਂ ਨਹੀਂ
ਇੰਨਾ
ਮੈਂ ਕਿਹਾ ਮੈਂ ਸਬੂਤ ਦੇਣਾ, ਮੈਂ ਸਬੂਤ ਦੇਣਾ, ਸਬੂਤ ਦੇਣਾ, ਮੈਂ ਸਬੂਤ ਦੇਣਾ।
ਕਾਰਵਾਈ ਕਰਦਾ ਜਿੱਦਾਂ ਹੁਣ? ਹੂੰ
ਸਬੂਤ ਸਾਰਿਆਂ
ਜੇ ਮੇਰੇ ਕੋਲ ਸਬੂਤ ਨਾ ਹੋਵੇ ਮੈਨੂੰ ਹੱਥ ਖੜੀ ਲਾ ਲਓ।
ਤਾਂ ਹੀ ਆ ਕੋਈ ਕਾਰਵਾਈ ਕਰ ਤਾਂ ਹੀ ਆ,
ਅੱਛਾ, ਸਬੂਤ ਸਬੂਤ
ਕਾਰਵਾਈ ਕਰਨ, ਆਪ ਕੀ ਕਰਦੇ ਪਏ ਨੇ?
ਕਾਰਵਾਈ ਕੋਈ ਕਰਦਾ ਨਹੀਂ, ਕਾਰਵਾਈ ਤਾਂ ਕੋਈ ਵੀ ਨਹੀਂ ਕਰਦਾ।
ਹੂੰ ਸਬੂਤ ਹੈਗੇ ਤੁਹਾਡੇ ਕੋਲ ਹਨਾ?
ਨਾ ਕਰਨ। ਹਾਂ, ਸਬੂਤ ਮੇਰੇ ਕੋਲ ਚਿੱਠ ਮੇਰੇ ਕੋਲ ਚਾਰ ਚਿੱਠੀਆਂ ਆਈਆਂ, ਜਾ ਕੇ ਪੜ੍ਹ ਸਕਦੇ ਹੋਣੇ।
ਸਬੂਤਾਂ ਦੇ ਆਧਾਰ ਤੇ ਤੁਸੀਂ ਗੱਲ ਕਰਦੇ ਪਏ ਹੁਣ। ਹੂੰ ਅੱਛਾ, ਨਹੀਂ ਸਬੂਤ ਤੁਹਾਡੇ ਕੋਲ ਹੈਗੇ ਨੇ, ਤੁਸੀਂ ਮੰਨਦੇ ਆ ਨਾ?
ਹਾਂਜੀ, ਸਬੂਤ ਮੇਰੇ ਕੋਲ ਹੈਗਾ।
ਫਿਰ ਕੱਲ ਨੂੰ ਕੋਈ ਸਰਪੰਚ ਕਹਦੇ ਹਾਂ ਵੀ ਸਬੂਤ ਵਾਲਾ ਬੰਦਾ ਜਿਹੜਾ ਬੋਲਣਾ ਤੇ ਸਬੂਤ ਲਿਆਵੇ।
ਸਬੂਤ ਮੈਂ ਦੇਣਾ ਵਾ, ਜਿਹੜੀ ਇਹਨਾਂ ਗ੍ਰਾਂਟ ਖਾਧੀ ਏ।
ਉੱਥੇ ਆ ਉਹ ਜੇ ਗੌਰਮੈਂਟ ਪੁੱਛੇ ਵੀ ਕਿੱਥੇ ਪੈਸੇ ਲਾਏ ਤੂੰ ਚਾਲੀ ਪੰਜ ਸਾਲ ਦਾ, ਤੂੰ ਪੈਸੇ ਕਿੱਥੇ ਲਾਏ? ਜਿਹੜਾ ਤੂੰ ਦੋ ਕਰੋੜ ਚਾਰ ਕਰੋੜ ਇਕੱਠਾ ਕੀਤਾ ਸ਼ਾਮਲਾਟ ਜ਼ਮੀਨ ਦਾ, ਤਿੰਨ ਸੌ ਪੰਜ ਕਿੱਲੇ ਜ਼ਮੀਨ ਹੈ ਠੇਕੇ ਚਾੜ ਕੇ, ਉਹ ਕਿੱਥੇ ਪੈਸੇ?
ਅਫਸਰ ਆਉਣ, ਪੁੱਛਣ ਆਣ ਕੇ ਇਹ ਪੈਸੇ
ਉਹ ਪੈਸੇ
ਕਿੱਥੇ ਲਾਏ
ਕਿੱਥੇ ਗਏ ਨੇ।
ਕਿੱਥੇ ਗਏ?
ਪੈਸੇ ਕਿੱਥੇ ਹਨਾ?
ਉਹ ਪੈਸੇ ਕਿੱਥੇ ਆ? ਉਹ ਸਾ ਕੋਈ ਹਿਸਾਬ ਲੈਂਦਾ ਹੀ ਨਹੀਂ, ਕੋਈ ਪੁੱਛਣਾ ਹੀ ਨਹੀਂ ਕੋਈ।
ਪਰ ਉਹਨਾਂ ਨੂੰ ਕੋਈ ਕਹਿੰਦੇ ਪੁੱਛਣ ਵਾਲਾ ਕੋਈ ਨਹੀਂ ਹਨਾ, ਰਲ ਕੇ।
ਰਲ ਕੇ ਖਾਂਦੇ ਆ, ਵੀਡੀਓ ਵੀ ਡੀਡੀਪੀਓ ਸਰ ਰਲ ਕੇ ਖਾਂਦੇ ਆ।
ਇੱਥੇ ਦੂਜੇ ਸਰਪੰਚ ਪਾਰਟੀ ਦਾ ਉਹਦਾ ਸਾਈਨ ਕਰਾ ਲਏ, ਉਹ ਬੀਬੀ ਦੇ ਡੇਰੇ ਜਾ ਕੇ ਉਹਨੂੰ ਆਪਣੇ ਨਾਲ ਲਾ ਲਿਆ, ਔਰ ਤੂੰ ਵੀ ਢੇਰੀ ਲੈ ਲਈ, ਵੱਡੀ ਢੇਰੀ ਤੂੰ ਲੈ ਲਈ, ਤੇ ਤੂੰ ਚੁੱਪ ਕਰ।
ਅੱਛਾ
ਉਹ ਜਾਣ ਕੇ ਚੁੱਪ ਕਰ ਗਿਆ।
ਅੱਛਾ ਅੱਛਾ।
ਇਸ ਤਰ੍ਹਾਂ ਦੇ ਕੰਮ ਹੋਏ ਨੇ, ਮੈਂ ਸਬੂਤ ਦੇਣਾ ਇਸ ਗੱਲ ਦਾ।
ਤੇ ਪਿੰਡ ਵਾਲੇ ਹੁਣ ਫਿਰ ਕਿੱਥੇ ਜਾਣ ਫਿਰ ਜੇ ਮੰਨ ਲਓ ਸਰਪੰਚ ਖਾਈ ਜਾਂਦੇ, ਹੁਣ ਨਰਕ ਤਾਂ ਇੱਦਾਂ ਹੀ ਪਿਆ ਵਾ।
ਪਿੰਡ ਵਾਲੇ ਇਹ ਇਹ ਪਿੰਡ ਵਾਲੇ ਹੁਣ ਮੈਂ ਮੈਂ ਕਹਿ ਨਹੀਂ ਸਕਦਾ ਕੁਝ ਵੀ।
ਹੂੰ
ਪਿੰਡ ਵਾਲੇ ਇਹ ਸਰਦਾਰ ਜੀ ਬੇਸ਼ਰਮਾਂ ਨਾਲੋਂ ਵੀ ਵੱਡੇ ਨੇ, ਜਿਹੜੇ ਹਿੱਸਾ ਲੈ ਲੈਂਦੇ ਨੇ ਤੇ ਖਾ ਲੈਂਦੇ ਨੇ ਪੈਸੇ, ਕਹਿੰਦੇ ਨੇ ਕੋਈ ਗੱਲ ਨਹੀਂ, ਸਾਡਾ ਕੀ ਨੁਕਸਾਨ, ਸਾਨੂੰ ਤਾਂ ਮਿਲ ਗਿਆ ਹਿੱਸਾ।
ਹੂੰ ਠੀਕ। ਤੇ ਫਿਰ ਪਿੰਡ ਪਿੰਡ ਵਾਲਿਆਂ ਦਾ ਤੇ ਫਿਰ ਕੰਮ ਉੱਥੇ ਹੀ ਅੜਿਆ ਪਿਆ ਨਾ।
ਇੰਨੇ ਪੈਸੇ ਜਾਣ ਕੇ ਇੰਨੇ ਪੈਸੇ ਕੋਈ ਸਰਪੰਚ ਖਾ ਸਕਦਾ ਹੈ?
ਹੂੰ
ਸੱਤ ਪੰਜ ਸੌ ਕਿੱਲਾ ਜ਼ਮੀਨ ਹੈ, ਤਿੰਨ ਸੌ ਕਿੱਲੇ ਨੇ ਛੋ ਕੀਤੀ ਹੈ, ਇੱਕ ਸੌ ਅੱਸੀ ਕਿੱਲਾ ਜ਼ਮੀਨ ਬਾਹਰ ਵਗ ਰਹੀ ਹੈ, ਉਹਦਾ ਕੋਈ ਠੇਕਾ ਠੇਕਾ ਨਹੀਂ। ਮੈਂ ਫਰਦ ਲਿਆਂਦੀ ਕਢਾ ਕੇ।
ਹੂੰ ਤੇ ਇਹ ਮੰਨ ਲਓ ਜੇ ਛੱਪੜ ਤੋਂ ਇਲਾਵਾ ਜੇ ਤੁਹਾਡੇ ਸ਼ਮਸ਼ਾਨ ਘਾਟ ਦੀ ਗੱਲ ਕੀਤੀ ਜਾਵੇ ਤਾਂ
ਸ਼ਮਸ਼ਾਨ ਘਾਟ ਜਾ ਕੇ ਵੇਖੋ, ਸਾਡੇ ਪਿੰਡ ਦੀ ਜਿੰਨੀ ਆਮਦਨ ਹੈਗੀ ਤੇ ਸ਼ਮਸ਼ਾਨ ਘਾਟ ਵੇਖੋ ਜਾ ਕੇ, ਬਾਲਮੀਕ ਦਾ ਵੇਖੋ ਜਾ ਕੇ ਉੱਥੇ
ਵਾਲਮੀਕਾਂ ਦਾ ਜਾ ਕੇ ਦੇਖੋ।
ਇੱਥੇ ਇੱਥੇ ਆਓ,
ਸਭ।
ਚਲੋ ਚੱਲਦੇ ਆ, ਕਬਰਾਂ 'ਚ ਚੱਲਦੇ ਆਪਾਂ।
ਇੱਥੇ ਆਓ, ਮੈਂ ਚੱਲਦੇ ਆ, ਇੱਥੇ ਤੇ ਆਓ ਮਾੜਾ ਜਿਹਾ, ਇੱਥੇ ਆਓ।
ਹਾਂ, ਉੱਥੇ ਵੇਖੋ ਜਾ ਕੇ, ਘਰ ਘਰ ਵੇਖੋ ਜਾ ਕੇ, ਪੈਸੇ ਵੱਟਦੇ ਨੇ, ਪੈਸੇ ਵੱਟਦੇ ਨੇ।
ਹੂੰ ਲੋਕੀ ਦੇਖਣ ਦੇ ਇਸ ਟਾਈਮ ਤੁਹਾਨੂੰ ਲਾਈਵ ਸਿੱਧੀਆਂ।
ਹਾਂਜੀ, ਬਹੁਤ ਲੋਕ ਪੈਸੇ ਵੱਟਦੇ, ਸਾਡੇ ਪਿੰਡ ਦੇ ਪੈਸੇ ਵੱਟਦੇ ਨੇ। ਮੈਂ
ਦੇਖੋ ਜੀ,
ਹਾਂਜੀ ਹਾਂਜੀ
ਸਬੂਤ ਦਿਆਂਗਾ,
ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ ਆ, ਸਾਡੀਆਂ ਕੋਈ ਕਬਰਾਂ ਦਾ ਮਸਲਾ ਹੱਲ
ਹਾਂਜੀ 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 ਹਾਂਜੀ।
ਕੋਈ ਸੁਣਦਾ ਨਹੀਂ।
ਨਹੀਂ ਹੋਇਆ। ਸਾਰੇ ਪੰਜ ਸਾਲ ਅਸੀਂ ਕਹਿੰਦੇ ਆ, ਕੋਈ ਮਸਲਾ ਹੱਲ ਨਹੀਂ ਹੁੰਦਾ।
ਉਹ ਮਾੜੇ ਨੂੰ ਕਹਿੰਦੇ ਛਿੱਤਰ ਮਾਰਾਂਗੇ ਤੇਰੇ।
ਮੈਂ ਕਾਹਤੋਂ ਨਹੀਂ ਹੱਲ ਹੁੰਦਾ, ਕਾਹਤੋਂ ਨਹੀਂ ਸੁਣਵਾਈ ਤੁਹਾਡੀ ਹੁੰਦੀ?
ਉਹ ਕਹਿੰਦੇ ਪੈਸੇ ਖਾ ਜਾਂਦੀ ਹੈ ਗੌਰਮੈਂਟ, ਪੰਚਾਇਤ ਖਾ ਜਾਂਦੀ ਹੈ, ਵੀਡੀਓ ਖਾ ਜਾਂਦਾ, ਸਾਰੇ ਖਾ ਜਾਂਦੇ ਰਲ ਕੇ।
ਹੂੰ ਪੈਸੇ ਤੁਹਾਨੂੰ ਲੱਗਦਾ ਪਿੱਛੋਂ ਆਉਂਦੇ ਆ, ਪਰ ਇਹ ਜਿਹੜੇ ਪੰਚਾਇਤ ਉਹ ਗਾਂਹ ਸ਼ੋਅ ਨਹੀਂ ਕਰਦੀ।
ਪਿੱਛੋਂ ਆਉਂਦੇ ਆ। ਹੁਣ ਖੈਰੇ ਦੋ ਲੱਖ ਰੁਪਇਆ ਦੇ ਕੇ ਗਿਆ ਸੀ ਸਾਨੂੰ।
ਕਦੋਂ?
ਆਹੋ, ਤਿੰਨ ਹੋ ਗਏ ਪੰਜ ਸਾਲ, ਪੰਜ ਸਾਲ ਹੋ ਗਏ, ਇਹਨਾਂ ਨੇ ਇੱਕ ਪੈਸਾ ਨਹੀਂ ਲਾਇਆ ਸਾਡੇ ਸਰਪੰਚ ਨੇ।
ਪੰਜ ਸਾਲ ਹੋ ਗਏ। ਮੈਂ ਤੁਹਾਡਾ ਸਰਪੰਚ ਫਿਰ ਗੁਲਾ ਕਰ ਗਿਆ ਗੋਲ ਮਟੋਲ ਹਾਂ
ਖਾ ਗਿਆ, ਖਾ ਗਿਆ, ਖਾ ਗਿਆ, ਗੋਲਮੋਲ ਕਰ ਗਏ, ਕਹਿੰਦੇ ਸਾਨੂੰ ਮਿਲੇ ਨਹੀਂ।
ਮਿਲੇ, ਉਹ ਨਾ ਨੁੱਕਰ ਕਰ ਗਏ ਹੈ, ਚੈੱਕ ਦੇ ਗਿਆ
ਪਰ ਚੈੱਕ ਚੈੱਕ ਦੇ ਕੇ ਗਿਆ, ਚੈੱਕ ਦੇ ਕੇ ਗਿਆ, ਇਹਨਾਂ ਨੇ ਇੱਕ ਇੱਕ ਪੈਸਾ ਨਹੀਂ ਲਾਇਆ ਸਾਡੇ ਸਾਹਮਣੇ।
ਤੁਹਾਡੇ ਸਾਹਮਣੇ ਦੇ ਗਏ
ਰਿਪੇਅਰ
ਤਾਂ ਅਸੀਂ
ਪੰਜ ਸੌ ਲੈ।
ਕੀਤੀ ਜੀਤੇ ਦੇ ਬਾਰੇ, ਰਿਪੇਅਰ ਕੀਤੀ
ਸਾਡੇ ਬੰਦੇ ਲਿਆਏ।
ਹੂੰ
ਲਾਟੀਆਂ ਦੇ ਬਾਰੇ ਤੇ ਇਹ ਕਿੰਦੇ ਦੇ ਬਾਰੇ ਆ ਨਾਲਾ ਸਾਰਾ ਪੂਰ ਦਿੱਤਾ ਇਹਨਾਂ ਨੇ।
ਹੂੰ
ਘਰ ਵਾਲਿਆਂ ਪੂਰ ਤੇ ਪੈਰ ਪੈਰ ਧਰ ਧਰ ਕੇ ਪਾਣੀ ਰੱਖਿਆ ਇੱਕ ਦੂਜੇ ਦਾ। ਜਾ ਕੇ ਵੇਖੋ ਬੰਨ ਲੱਗੇ ਪਏ ਨੇ ਉੱਥੇ।
ਇੱਕ ਦੂਜੇ ਦਾ ਪਾਣੀ ਡੱਕਿਆ ਏ।
ਤੁਹਾਨੂੰ ਵੀ ਲੱਗਦਾ ਕਿ ਹੁਣ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਪਿੰਡ
ਕਰਨੀ ਚਾਹੀਦੀ।
ਹਾਂ,
ਮੈਂ ਕਿਹਾ ਸਾਡੀਆਂ
ਦੇ ਸਰਪੰਚ ਤੇ?
ਕਰਨੀ ਚਾਹੀਦੀ ਏ।
ਕਬਰਾਂ ਤੇ ਜਾ ਕੇ ਦੇਖੋ, ਸਾਡਾ ਵੇਖ- ਤੁਸੀਂ ਆਪੇ ਦੇ- ਦੇਖ ਲਓਗੇ ਵੀ ਕਿੰਨਾ ਕੁ ਪੈਸਾ ਲੱਗਾ ਇੱਥੇ।
ਨਹੀਂ ਨਹੀਂ, ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਹਾਂ, ਤੇ ਸਰਪੰਚ ਤੇ ਹੋਣੀ ਚਾਹੀਦੀ, ਸਾਡੀਆਂ ਕਬਰਾਂ ਦਾ ਮਸਲਾ ਹੱਲ ਦੇਖੋ।
ਤੁਸੀਂ ਕਾਗਜ਼ ਲਿਆਓ, ਲਿਆਓ ਬੰਦੇ,
ਹਾਂ
ਹੂੰ
ਮੈਂ ਤੁਹਾਨੂੰ ਸਾਰਾ ਸਬੂਤ ਦੇਵਾਂਗਾ।
ਹੂੰ ਹੂੰ ਹੂੰ, ਠੀਕ, ਸਬੂਤ ਤੁਹਾਡੇ ਕੋਲ
ਸ- ਹਾਂ ਹਾਂ
ਹਾਂ,
ਹੈਗੇ ਸਾਰੇ।
ਸਬੂਤ ਮੇਰੇ ਕੋਲ ਸਾਰਾ ਹੈਗਾ।
ਸਾਡੀਆਂ ਕਬਰਾਂ ਦਾ ਮੌਕਾ ਤਾਂ ਦੇਖੋ।
ਦੱਸਾਂ ਕਿ ਹੁਣ ਤੁਸੀਂ ਸਬੂਤਾਂ ਦੇ ਆਧਾਰ ਤੇ ਗੱਲ ਕੀਤੀ ਆ, ਤੇ ਹੁਣ ਲੋਕੀ ਮੰਨ ਲਓ ਲੋਕੀ ਦੇਖਣ ਦੇ ਆ।
ਸਬੂਤ ਮੇਰੇ ਕੋਲ ਇਹ ਨਹੀਂ ਹੈਗਾ ਟੈਂਕੀ ਪੁੱਟ ਕੇ ਉੱਥੋਂ ਲਾਈ, ਝੂਠ ਹੈ, ਇੱਥੇ ਪੁੱਟ ਕੇ ਲਾਈ, ਪੁੱਟ ਕੇ ਉੱਥੇ ਲਾਈ।
ਹੂੰ
ਇਹ ਵੀ ਸਬੂਤ ਤੁਹਾਨੂੰ ਕਰਵਾ ਦਿਆਂਗੇ ਸਾਰਾ।
ਹੂੰ
ਉਹ ਪੈਸਾ ਬਰਬਾਦ ਕਿੱਥੇ ਲਾਇਆ ਇਹਨਾਂ ਨੇ? ਛੱਪੜ ਸਾਫ਼ ਕੀਤਾ, ਕਿੱਥੇ ਪੈਸਾ ਗਿਆ ਇਹਨਾਂ ਦਾ?
ਠੀਕ।
ਲੋਕਾਂ ਨੂੰ ਬੁਲਾਤਾ, ਪੰਜਾਹ ਹਜ਼ਾਰ ਲੈ ਲਿਆ ਉਹਨੇ, ਪੰਜਾਹ ਹਜ਼ਾਰ ਲੈ ਲਿਆ ਉਹਨੇ।
ਭਾਈ, ਛੱਪੜ ਦੀ ਇੱਕ ਵਾਰੀ ਵੀ ਨਹੀਂ ਸਫਾਈ ਹੋਈ ਤੁਹਾਡੇ ਤੇ?
ਇੱਕ ਵਾਰੀ ਹੋਈ ਏ ਆ ਬੰਨ ਬੁੰਨ ਬਣਾਏ, ਮੁੜ ਕੇ ਦੂਏ ਦਿਨ ਰਾਤ ਨੂੰ ਲੋਕਾਂ ਨੂੰ ਠੇਕੇ ਤੇ ਪੈਸੇ ਲੈ ਲਏ ਲੋਕਾਂ ਕੋਲੋਂ, ਕਿ ਕੋਈ ਪੰਜਾਹ ਹਜ਼ਾਰ ਲੈ ਲਿਆ, ਕੋਈ ਸੱਠ ਕੇ, ਕੋਈ ਦੋ ਲੱਖ।
ਹੂੰ ਅੱਛਾ,
ਇਹ ਥਾਂ ਵਾਲੇ ਗਏ ਨੇ। ਉਹ ਜਾ ਕੇ ਉਹਦੇ ਪੱਲੇ ਬਣੇ ਵੇਖੋ, ਥਾਂ ਵਾਲੇ ਪਏ।
ਪਰ ਤੁਹਾਡੇ ਪਿੰਡ ਵੀ ਉਦਾਂ ਤੁਹਾਡਾ ਪਿੰਡ ਵੀ ਲਬਾਣਾ ਬਲਾਦੀ ਦਾ ਗੜ੍ਹ ਮੰਨਿਆ ਜਾਂ ਰੱਜਾ ਪੁੱਜਿਆ ਪਿੰਡ ਵਾ ਹਨਾ?
ਪਿੰਡ ਰੱਜਿਆ ਪੁੱਜਿਆ, ਪਰ ਭੁੱਖਿਆਂ ਨੂੰ ਭੈੜਾ।
ਸਾਨੂੰ ਭੈੜਾ।
ਖਾ- ਖਾ ਜਾਂਦੇ ਆ।
ਇੱਥੇ ਜਾਤ ਹੁੰਦੀ ਕੋਈ ਵੀ ਹੋਰ ਠੋਕ ਵਜਾ ਕੇ ਰੱਖਦੇ ਤੇ ਆਪੇ ਕੁਝ ਹੋਸ਼ ਆਉਂਦੀ।
ਹੂੰ
ਉਹ ਕਹਿੰਦੇ ਰਾਪੁਰ ਬੱਲਾਂ ਉੱਥੇ ਵੱਡੀਆਂ ਵੱਡੀਆਂ ਨੇ ਗੱਲਾਂ, ਰਾਪੁਰ ਰਜਪੂਤਾਂ ਦਾ, ਅੱਧਿਆਂ ਤੋਂ ਜ਼ਿਆਦਾ ਭੂਤਾਂ ਦਾ।
ਹੂੰ
ਚਲੋ ਕਬਰਾਂ ਦਿਖਾਈਏ ਤੁਹਾਨੂੰ।
ਰਾਪੁਰ ਰਾਈਆਂ ਉੱਥੇ ਬਹੁਤ ਸੋਹਣੀਆਂ ਵਧੀਆ ਨਿਭਾਈਆਂ, ਉੱਧਰ ਜਾਤਾਂ ਨੇ
ਚੱਲ ਬਸ ਕਰ ਹੁਣ।
ਅੱਛਾ ਅੱਛਾ।
ਤੁਲਕ ਸੁਣਨ ਵਾਲੀਆਂ। ਇੱਥੇ ਜਾਤ ਇੱਕ ਲਵਾਣਿਆਂ ਦੀ,
ਹੂੰ
ਚਲੋ ਕਬਰਾਂ ਦਿਖਾਈਏ ਤੁਹਾਨੂੰ।
ਉਂਗਲ ਤੇ ਘੁਮਾਣਿਆਂ ਦੀ, ਗਲਾਸੀ 'ਚ ਵਿਕ ਜਾਣਿਆਂ ਦੀ।
ਹੂੰ ਹੂੰ
ਇਹ ਜਾਤ ਇੱਥੇ ਰਿਸ਼ਤੇਦਾਰ ਬਣ ਜਾਂਦੇ ਨੇ, ਮੇਰੇ ਭਰਾ ਵੀਰ ਬਣ ਜਾਂਦੇ ਨੇ, ਦਿਲ ਦਲਗੀਰ ਬਣ ਜਾਂਦੇ ਨੇ, ਗੁਰੂਆਂ ਦੇ ਪੀਰ ਰਾਪੁਰ ਬਣ ਜਾਂਦਾ ਹੈ।
ਚਲੋ, ਕੀ ਮੰਗ ਕਰਦੇ ਹੋ ਫਿਰ ਆਖਰ ਤੇ ਤੁਸੀਂ ਪੰਚ ਪੰਚ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਰਿਸ਼ਤੇਦਾਰੀ ਮੈਂ ਮੰਗ ਕਰਦਾ ਇਹਦੇ ਨਾ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਸਰਕਾਰ ਨੂੰ ਇਹ ਕਹਿਣਾ ਵੀ ਇਹਦੀ ਇਨਕੁਆਇਰੀ ਕਰੋ, ਅਸੀਂ ਤੁਹਾਡੀ ਸਾਥ ਦੇਵਾਂਗੇ।
ਆਮ ਆਦਮੀ ਪਾਰਟੀ। ਇਨਕੁਆਇਰੀ ਹੋਣੀ ਚਾਹੀਦੀ ਹੈ ਨਾ।
ਹਾਂਜੀ, ਇਨਕੁਆਇਰੀ ਹੋਣੀ ਚਾਹੀਦੀ ਹੈ, ਵੀਡੀਓ ਤੱਕ, ਸੈਕਟਰੀ ਤੱਕ, ਮੈਂਬਰਾਂ ਤੱਕ, ਪੰਚਾਇਤ ਤੱਕ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੂੰ
ਅਸੀਂ ਅਸੀਂ ਦਿਆਂਗੇ ਬੰਦੇ।
ਠੀਕ ਹੈ, ਠੀਕ।
ਹਾਂਜੀ, ਅਸੀਂ ਬੰਦੇ ਦੇਵਾਂਗੇ।
ਤੁਹਾਡਾ ਨਾਮ ਕੀ ਹੈ?
ਬਹਾਦਰ ਸਿੰਘ, ਪਿੰਡ ਰਾਪੁਰ ਪੀਰ ਬਖਸ਼ ਵਾਲਾ।
ਪਿੰਡ ਆਹੀ ਹੈ ਰਾਪਰ ਪੀਰ ਬਖਸ਼ ਵਾਲਾ।
ਆਹੋ ਆਹੋ
ਠੀਕ ਹੈ, ਠੀਕ ਹੈ, ਧੰਨਵਾਦ ਜੀ।
ਚਲੋ ਚਲੀਏ ਜੀ, ਕਬਰਾਂ ਦਿਖਾਈਏ ਤੁਹਾਨੂੰ।
ਆ ਤਾਂ ਉੱਥੇ ਜਾ ਕੇ ਵੇਖੋ ਹਾਲ
ਹਾਲ ਦੇਖੋ ਸਾਡੀਆਂ।
ਠੀਕ ਠੀਕ, ਚਲੋ ਠੀਕ ਹੈ ਜੀ।
ਇਹਦਾ ਚੌਥਾ।